ਬਲਾਕ ਸੰਮਤੀ ਚੋਣਾਂ 'ਚ ਜ਼ਿਲ੍ਹਾ ਫਰੀਦਕੋਟ ਅੰਦਰ ਕਾਂਗਰਸ ਦੀ ਵਧੀਆ ਕਾਰਜਕਾਰੀ ਤੇ ਸਾਬਕਾ ਵਿਧਾਇਕ ਕੁਸ਼ਲਦੀਪ ਢਿੱਲੋਂ ਨੇ ਜੇਤੂ ਉਮੀਦਵਾਰਾਂ ਤੇ ਵਰਕਰਾਂ ਦਾ ਕੀਤਾ ਧੰਨਵਾਦ। ਭਾਜਪਾ ਛੱਡ ਕਾਂਗਰਸ 'ਚ ਸ਼ਾਮਲ ਹੋਏ ਭਾਜਪਾ ਆਗੂਆਂ ਦਾ ਕੀਤਾ ਸਵਾਗਤ। ਮਨਰੇਗਾ ਸਕੀਮ ਨੂੰ ਲੈ ਕੇ ਕੇਂਦਰ ਸਰਕਾਰ ਤੇ ਸੂਬੇ ਦੀ ਆਪ ਸਰਕਾਰ ਨੂੰ ਲਿਆ ਨਿਸ਼ਾਨੇ ਤੇ।
ਪ੍ਰੈਸ ਵਾਲੇ ਵੀਰਾਂ ਨੂੰ ਜੀ ਆਇਆਂ ਨੂੰ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹਦੇ ਦੋ ਤਿੰਨ ਵਿਸ਼ੇ ਹੈ ਜ਼ਰੂਰੀ। ਇੱਕ ਵਿਸ਼ਾ ਤਾਂ ਹੈਗਾ ਕਿ ਬੀਜੇਪੀ ਛੱਡ ਕੇ ਬਹੁਤ ਹੀ ਮਿਹਨਤੀ ਤੇ ਅਣਥੱਕ ਐਸਸੀ ਲੀਡਰ ਪ੍ਰੇਮ ਸਿੰਘ ਸਫਰੀ, ਜੋ ਐਸ ਦਿਹਾਤੀ ਫਰੀਦਕੋਟ ਪੰਚਾਇਤ ਦੇ ਸਰਪੰਚ ਵੀ ਹੈ, ਸਾਰੀ ਪੰਚਾਇਤ ਉਹਨਾਂ ਦੀ ਹੈ, ਤੇ ਬੀਜੇਪੀ ਐਸਸੀ ਮੋਰਚਾ ਜਿਹੜਾ ਸੈੱਲ ਹੈ ਉਹਦੇ ਪੰਜਾਬ ਦੇ ਵਾਈਸ ਪ੍ਰਧਾਨ ਵੀ ਸੀ। ਉਹਨਾਂ ਦੇ ਨਾਲ ਬਲਵਿੰਦਰ ਸਿੰਘ ਬੱਬੂ ਸੋਤਾ ਸਾਹਿਬ, ਜੋ ਜ਼ਿਲ੍ਹਾ ਪ੍ਰਧਾਨ ਹੈ ਬੀਜੇਪੀ ਐਸਸੀ ਮੋਰਚੇ ਦੇ ਫਰੀਦਕੋਟ ਦੇ, ਸ਼ਮਸ਼ੇਰ ਸਿੰਘ ਪੰਨੂ ਸਾਹਿਬ, ਜੋ ਬੀਜੇਪੀ ਮੰਡਲ ਪ੍ਰਧਾਨ ਹੈ ਸੰਧਵਾਂ ਸਰਕਲ ਦੇ, ਸੁਖਚੈਨ ਸਿੰਘ ਬੀਜੇਪੀ ਐਸਸੀ ਮੋਰਚੇ ਦੇ ਪ੍ਰਧਾਨ ਫਰੀਦਕੋਟ ਦੇ, ਇਹ ਸਾਰੇ ਸਾਥੀ ਬੀਜੇਪੀ ਨੂੰ ਅਲਵਿਦਾ ਕਹਿ ਕੇ ਕਾਂਗਰਸ ਪਾਰਟੀ ਜੁਆਇਨ ਕਰ ਰਹੇ ਆ। ਇਹਨਾਂ ਨੇ ਪਰਸੋਂ ਚੰਨੀ ਸਾਹਿਬ ਨਾਲ ਮੁਲਾਕਾਤ ਕਰਕੇ ਆਪਦੇ ਮਨਾਂ ਦੇ ਜਿਹੜੇ ਵਿਚਾਰ ਸੀਗੇ ਜਾਂ ਜੋ ਇਹਨਾਂ ਦੇ ਦਿਲ ਦੇ ਦੁੱਖ ਸੀਗੇ ਬੀਜੇਪੀ 'ਚ, ਉਹ ਚੰਨੀ ਸਾਹਿਬ ਨਾਲ ਇਹਨਾਂ ਨੇ ਡਿਸਕਸ ਕੀਤੇ ਆ ਤੇ ਉਹਨਾਂ ਨਾਲ ਸਾਰਾ ਹੀ ਕਿ ਐਸਸੀ ਭਾਈਚਾਰੇ ਨੂੰ ਕਿਵੇਂ ਅੱਗੇ ਪੰਜਾਬ ਵਿੱਚ ਆਪਾਂ ਅੱਗੇ ਲੈ ਕੇ ਜਾਣਾ ਹੈ, ਉਹਨਾਂ ਦਾ ਜੋ ਵੀ ਮੁਸ਼ਕਲ ਹੈ, ਮਸਲੇ ਹੈ, ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਨਜਿੱਠਣਾ ਹੈ, ਇਹਨਾਂ ਨੇ ਡਿਸਕਸ ਕਰਕੇ ਇਹਨਾਂ ਨੇ ਕਾਂਗਰਸ ਪਾਰਟੀ ਨੂੰ ਜੁਆਇਨ ਕਰਨ ਦਾ ਫੈਸਲਾ ਕੀਤਾ। ਮੈਂ ਸਫਰੀ ਸਾਹਿਬ ਦਾ, ਸਾਰੇ ਇਹਨਾਂ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਇਹਨਾਂ ਨੂੰ ਜੀ ਆਇਆਂ ਨੂੰ ਆਖਦਾ ਤੇ ਇਹਨਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਕਿ ਕਾਂਗਰਸ ਪਾਰਟੀ ਖਾਸ ਕਰਕੇ ਗਰੀਬ ਵਰਗ ਦਾ ਸ਼ੁਰੂ ਤੋਂ ਜਿੱਥੇ ਉਹਨਾਂ ਦਾ ਧਿਆਨ ਰੱਖਦੀ ਹੈ, ਉਹਨਾਂ ਦੇ ਮਸਲੇ ਮੁਸ਼ਕਲਾਂ ਦਾ ਧਿਆਨ ਰੱਖਦੀ ਹੈ, ਉੱਥੇ ਉਹਨਾਂ ਦੀ ਤਰੱਕੀ ਵਾਸਤੇ ਵਚਨਬੱਧ ਹੈ। ਸੋ ਕਾਂਗਰਸ ਪਾਰਟੀ ਵਿੱਚ ਇਹਨਾਂ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਹੀਂ ਆਊਗੀ। ਇਹਨਾਂ ਨੂੰ ਜੋ ਇਹਨਾਂ ਦਾ ਬਣਦਾ ਮਾਣ, ਸਤਿਕਾਰ, ਇੱਜ਼ਤ ਹੈ, ਉਹ ਸਭ ਅਸੀਂ ਦਵਾਵਾਂਗੇ ਕਾਂਗਰਸ ਪਾਰਟੀ ਵਿੱਚ। ਇਹਨਾਂ ਨੂੰ ਆਇਆਂ ਨੂੰ, ਜੀ ਆਇਆਂ ਨੂੰ। ਦੂਜੀ ਬੇਨਤੀ ਇਹ ਹੈ ਕਿ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ। ਫਰੀਦਕੋਟ ਹਲਕੇ ਵਿੱਚ ਕਾਂਗਰਸ ਪਾਰਟੀ ਨੇ ਬਲਾਕ ਸੰਮਤੀ ਵਿੱਚ ਸਭ ਤੋਂ ਵੱਧ ਸੀਟਾਂ ਜਿੱਤੀਆਂ। ਸੋ ਮੈਂ ਜਿੰਨੇ ਵੀ ਸਾਡੇ ਉਮੀਦਵਾਰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ, ਉਹ ਕਾਂਗਰਸ ਪਾਰਟੀ ਵੱਲੋਂ ਲੜੇ ਸੀ, ਜਿੱਥੇ ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬਹੁਤ ਵਧੀਆ ਲੜਾਈ ਦਿੱਤੀ, ਉੱਥੇ ਮੈਂ ਵੀ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿੱਤ ਹਾਰ ਇਲੈਕਸ਼ਨਾਂ ਦਾ ਇੱਕ ਪਹਿਲੂ ਹੈ, ਪਰ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਇਲੈਕਸ਼ਨਾਂ ਸਾਰੇ ਜਣੇ ਲੜੇ ਹੋ, ਕਾਂਗਰਸ ਪਾਰਟੀ ਦਾ ਤੁਸੀਂ ਝੰਡਾ ਬੁਲੰਦ ਕੀਤਾ। ਸੋ ਸਾਰੇ ਹੀ ਸਾਡੇ ਜਿੰਨੇ ਉਮੀਦਵਾਰ ਸੀ, ਉਹਨਾਂ ਦਾ ਧੰਨਵਾਦ, ਉਹਨਾਂ ਦਾ ਸ਼ੁਕਰੀਆ। ਤੇ ਆਉਣ ਵਾਲੇ ਸਮੇਂ 'ਚ ਜਿੱਥੇ ਵੀ ਕਿਤੇ ਸਾਨੂੰ ਪਾਰਟੀ ਵਿੱਚ ਲੱਗੀਆਂ ਕੋਈ ਸਾਨੂੰ ਕਮੀਆਂ ਪੇਸ਼ੀਆਂ ਸਾਹਮਣੇ ਆਈਆਂ, ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਦੂਰ ਕਰਕੇ ਪਾਰਟੀ ਨੂੰ ਹੋਰ ਤਕੜਾ ਕਰਾਂਗੇ। ਇਹੀ ਅਸੀਂ ਸੋਚ ਲੈ ਕੇ ਸਾਰੇ ਚੱਲੇ ਹਾਂ ਤੇ ਸਾਰੇ ਜਿਹੜੇ ਅੱਜ ਸਾਥੀ ਆ, ਉਸ ਗੱਲ ਤੇ ਵਿਚਾਰ ਵਟਾਂਦਰਾ ਕਰਾਂਗੇ। ਤੇ ਸਾਰਿਆਂ ਦਾ ਬਹੁਤ ਧੰਨਵਾਦ, ਖਾਸ ਕਰਕੇ ਫਰੀਦਕੋਟ ਇਲਾਕੇ ਦੀ ਸਾਰੀ ਸੰਗਤ ਦਾ, ਵੋਟਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਇੰਨਾ ਸਾਥ ਦਿੱਤਾ, ਸਹਿਯੋਗ ਦਿੱਤਾ। ਤੇ ਜਿੱਥੇ ਜਿੱਥੇ ਸਾਡੇ ਤੋਂ ਕਮੀ ਪੇਸ਼ੀ ਰਹਿ ਗਈ, ਉਹ ਅਸੀਂ ਸਲਾਹ ਕਰਕੇ ਸਾਰੇ ਜਣੇ ਆਉਣ ਵਾਲੇ ਸਮੇਂ 'ਚ ਦੂਰ ਕਰਾਂਗੇ।
ਢਿੱਲੋਂ ਸਾਹਿਬ, ਅ, ਇਲਜ਼ਾਮ ਲਗਾਏ ਗਏ ਸੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵੱਲੋਂ ਕਿ ਅ, ਢਿੱਲੋਂ ਸਾਹਿਬ ਵੱਲੋਂ ਖੁਦ ਆਪਣੇ ਏਰੀਏ ਵਿੱਚ ਰਹਿ ਕੇ ਵੀ ਵੋਟ ਨਹੀਂ ਕੀਤੀ ਗਈ, ਉਹ ਕੀ ਮਸਲਾ ਸੀ ਸਰ?
ਬਿਲਕੁਲ ਠੀਕ ਹੈ, ਇਸ ਗੱਲ ਬਾਰੇ ਵੀ ਮੈਂ ਸਾਰੇ ਜਵਾਬ ਦੇਵਾਂਗਾ। ਪਹਿਲਾਂ ਮੈਂ ਆਪਦੀ ਗੱਲ ਕੰਪਲੀਟ ਕਰ ਲਾਂ, ਕਿਉਂਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਆ, ਉਹਨਾਂ ਨੂੰ ਸਿਵਾਏ ਇਲਜ਼ਾਮਾਂ ਤੋਂ ਕੰਮ ਕੋਈ ਨਹੀਂ। ਸਭ ਤੋਂ ਪਹਿਲਾਂ ਅਸੀਂ ਗੱਲ ਕਰਨੀ ਹੈ ਲੋਕਾਂ ਦੇ ਫਾਇਦੇ 'ਚ ਕੀ ਹੈ, ਕਿਉਂਕਿ ਸਿਆਸਤ ਦਾ ਤੇ ਪੋਲੀਟੀਕਲ ਬੰਦਿਆਂ ਦਾ ਇਹੀ ਸੋਚ ਹੈ ਕਿ ਅਸੀਂ ਲੋਕਾਂ ਦਾ ਕਿਵੇਂ ਤਰੱਕੀ ਕਰਾ ਸਕਦੇ ਹਾਂ, ਕਿਵੇਂ ਇਲਾਕੇ ਦੀ ਡਿਵੈਲਪਮੈਂਟ ਕਰਾ ਸਕਦੇ। ਜਿਹੜਾ ਤੀਜਾ ਇਸ਼ੂ ਹੈ ਸਾਡਾ, ਉਹ ਮਨਰੇਗਾ ਦਾ। ਹਰੇਕ ਗਰੀਬ ਘਰ ਦੀ ਰੋਜ਼ੀ ਰੋਟੀ ਉਹਦੇ ਨਾਲ ਜੁੜੀ ਹੋਈ। ਕਾਂਗਰਸ ਪਾਰਟੀ ਨੇ ਮਨਰੇਗਾ ਸ਼ੁਰੂ ਕੀਤੀ ਸੀ। ਇਹਦੇ ਵਿੱਚ ਸੌ ਦਿਨ ਹਰੇਕ ਪਰਿਵਾਰ ਨੂੰ ਇਹ ਗਰੰਟੀ ਦਿੱਤੀ ਸੀ ਕਿ ਤੁਹਾਨੂੰ ਰੋਜ਼ਗਾਰ ਮਿਲੇਗਾ। ਇਸ ਵੇਲੇ ਦੇਸ਼ ਵਿੱਚ ਤੇ ਖਾਸ ਕਰਕੇ ਪੰਜਾਬ ਵਿੱਚ ਰੋਜ਼ਗਾਰ ਦੀ ਸਭ ਤੋਂ ਵੱਡੀ ਲੋੜ ਹੈ। ਰੋਜ਼ਗਾਰ ਤਾਂ ਵੈਸੇ ਨਹੀਂ ਮਿਲਦਾ। ਇੱਕ ਕਿਸਮ ਦਾ ਜਿਹੜੇ ਪਿੰਡਾਂ 'ਚ ਗਰੀਬ ਰਹਿੰਦੇ ਆ, ਉਹਨਾਂ ਵਾਸਤੇ ਇਹ ਕਾਂਗਰਸ ਪਾਰਟੀ ਨੇ ਬਹੁਤ ਵਧੀਆ ਤੇ ਵੱਡੀ ਸਕੀਮ ਰੋਜ਼ਗਾਰ ਦੀ ਚਲਾਈ ਸੀ, ਜਿਹੜੀ ਅੱਜ ਕਾਨੂੰਨ ਬਦਲ ਕੇ ਬੀਜੇਪੀ ਨੇ ਤੇ ਉਹਦੀਆਂ ਸਹਿਯੋਗੀ ਪਾਰਟੀਆਂ ਨੇ ਇਹ ਖਤਮ ਕਰਤੀ ਹੈ। ਸਮਝ ਲਓ ਪਿਛਲੇ ਚਾਰਾਂ ਸਾਲਾਂ ਤੋਂ ਉੱਪਰ ਹੋ ਗਏ ਆ ਕਿ ਬਿਲਕੁਲ ਇਹ ਮਨਰੇਗਾ ਦੇ ਪਿੰਡਾਂ ਵਿੱਚ ਕੰਮ ਨਹੀਂ ਹੋ ਰਹੇ, ਗਰੀਬਾਂ ਦੇ ਚੁੱਲ੍ਹੇ ਠੰਡੇ ਹੋਏ ਪਏ ਆ, ਮਾਵਾਂ ਵਿਚਾਰੀਆਂ ਜਿਹੜਾ ਜਿਨ੍ਹਾਂ ਨੂੰ ਪੈਸੇ ਆ ਜਾਂਦੇ ਸੀ ਮਿਹਨਤ ਕਰਕੇ, ਉਹ ਆਪਦੀ ਬਿਮਾਰੀ ਤੇ ਆਪਦੇ ਬੱਚਿਆਂ ਵਾਸਤੇ ਉਹ ਪੈਸੇ ਜੋੜ ਕੇ ਖਰਚ ਲੈਂਦੀਆਂ ਸੀ, ਬਜ਼ੁਰਗ ਕਰ ਲੈਂਦੇ ਸੀ, ਨੌਜਵਾਨ ਕਰ ਲੈਂਦੇ ਸੀ, ਉਹ ਸਾਰੇ ਹੀ ਇਹ ਕੰਮ ਬੰਦ ਪਏ ਆ ਮਨਰੇਗਾ ਵਾਲੇ। ਡਿਵੈਲਪਮੈਂਟ ਬਿਲਕੁਲ ਪਿੰਡਾਂ ਦੀ ਜ਼ੀਰੋ ਆ, ਜਿਹੜੀ ਹੋਈ ਨਹੀਂ, ਜਿਹਦੇ ਵਿੱਚ ਜਿੱਥੇ ਬੀਜੇਪੀ ਵੱਡੀ ਕਸੂਰਵਾਰ ਹੈ, ਉੱਥੇ ਸਭ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਕਸੂਰਵਾਰ। ਕਾਨੂੰਨ ਤਾਂ ਅੱਜ ਬਦਲਿਆ, ਪਰ ਪਿਛਲੇ ਚਾਰਾਂ ਸਾਲਾਂ ਤੋਂ ਮਨਰੇਗਾ ਅਧੀਨ ਕੋਈ ਕੰਮ ਨਹੀਂ ਹੋ ਰਹੇ, ਲੋਕ ਪਿੰਡਾਂ ਵਿੱਚ ਤਰਸ ਰਹੇ ਹੈ। ਇੱਕ ਕਿਸਮ ਦਾ ਬੀਜੇਪੀ ਤੇ ਆਮ ਆਦਮੀ ਪਾਰਟੀ ਨੇ ਹਰੇਕ ਗਰੀਬ ਘਰ ਤੇ ਢਿੱਡ ਵਿੱਚ ਲੱਤ ਮਾਰੀ ਹੈ ਇਸ ਕਾਨੂੰਨ ਨੂੰ ਬਦਲ ਕੇ, ਜਿਹੜਾ ਕਾਂਗਰਸ ਪਾਰਟੀ ਵਾਸਤੇ ਸਭ ਤੋਂ ਜ਼ਰੂਰੀ ਮੁੱਦਾ ਹੈ। ਤੇ ਖਾਸ ਕਰਕੇ ਮੈਂ ਮੈਂ ਇਸ ਗੱਲ ਦਾ ਕਿਉਂ ਹੱਕ ਹੈ, ਕਿਉਂਕਿ ਮੇਰੀ ਸ਼ੁਰੂ ਤੋਂ ਸੋਚ ਰਹੀ ਹੈ ਕਿ ਮੇਰੇ ਇਲਾਕੇ ਦੀ ਡਿਵੈਲਪਮੈਂਟ ਹੋਵੇ। ਮੇਰੀ ਜਿਹੜੀ ਸਿਆਸਤ ਹੈ, ਮੇਰੀ ਸਿਆਸਤ ਤੂੰ ਤੂੰ ਮੈਂ ਮੈਂ ਦੀ ਨਹੀਂ, ਮੇਰੀ ਸਿਆਸਤ ਕਿਸੇ ਤੇ ਉਂਗਲਾਂ ਚੱਕਣ ਦੀ ਨਹੀਂ, ਮੇਰੀ ਸਿਆਸਤ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਹੈ, ਮੇਰੀ ਸਿਆਸਤ ਮੇਰੇ ਪਿੰਡਾਂ ਦੀ, ਮੇਰੇ ਸ਼ਹਿਰ ਦੇ ਵਿਕਾਸ ਵਾਸਤੇ ਹੈ, ਮੇਰੇ ਇਲਾਕੇ ਦੇ ਲੋਕਾਂ ਦੇ ਫਾਇਦੇ ਵਾਸਤੇ ਹੈ, ਰੁਜ਼ਗਾਰ ਵਾਸਤੇ ਹੈ। ਤੇ ਤੁਹਾਨੂੰ ਯਾਦ ਹੋਣਾ ਜਦੋਂ ਕਾਂਗਰਸ ਦੀ ਸਰਕਾਰ ਸੀ, ਅਸੀਂ ਇੱਕ ਦਿਨ ਵੀ ਮਨਰੇਗਾ ਦਾ ਕੰਮ ਪਿੰਡਾਂ 'ਚ ਬੰਦ ਨਹੀਂ ਹੋਣ ਦਿੱਤਾ, ਇੱਕ ਦਿਨ ਵੀ। ਤੇ ਉਹਦੇ ਨਾਲ ਪਿੰਡਾਂ ਦੀ ਡਿਵੈਲਪਮੈਂਟ ਵੀ ਬਹੁਤ ਹੋਈ ਤੇ ਗਰੀਬਾਂ ਨੂੰ ਰੁਜ਼ਗਾਰ ਵੀ ਬਹੁਤ ਮਿਲਿਆ। ਸੋ ਇਸ ਮੁੱਦੇ ਤੇ ਕਾਂਗਰਸ ਪਾਰਟੀ ਤਗੜੀ ਹੋ ਕੇ ਲੜਾਈ ਲੜੂਗੀ ਤੇ ਜੋ ਵੀ ਇਹ ਗਲਤ ਤੇ ਘਟੀਆ ਕੰਮ ਕੀਤਾ ਸੈਂਟਰ ਦੀ ਸਰਕਾਰ ਨੇ ਤੇ ਖਾਸ ਕਰਕੇ ਆਪ ਵਾਲਿਆਂ ਨੇ ਰਲ ਕੇ, ਇਹਦੇ ਵਿੱਚ ਹਰੇਕ ਗਰੀਬ ਦੇ ਢਿੱਡ ਤੇ ਲੱਤ ਵੱਜੀ ਹੈ, ਜਿਹੜੇ ਸਾਨੂੰ ਸਭ ਤੋਂ ਜ਼ਿਆਦਾ ਦੁਖਦਾਈ। ਹੁਣ ਇਹ ਅੱਜ ਦੇ ਤਿੰਨ ਮੇਨ ਮੁੱਦੇ ਸੀ। ਹੁਣ ਮੇਰੇ ਕੋਈ ਵੀਰਾਂ ਦਾ ਕੋਈ ਸਵਾਲ ਹੋਵੇ ਉਹ ਤੁਸੀਂ ਦੱਸੋ।
ਸਰ, ਮਨਰੇਗਾ
ਜਦੋਂ ਕਿਸੇ ਦਾ ਕੰਮ ਨਾ ਨਾ ਕਰਨਾ ਹੋਵੇ ਤੇ ਆਪਾਂ ਉਹੋ ਜਿਹਾ ਬਹਾਨਾ ਲੱਭ ਲਈਦਾ ਹੈ ਕਿ ਇਹੋ ਜਿਹੀ ਸ਼ਰਤ ਲਾ ਦਿਓ ਕਿ ਕੰਮ ਨਾ ਹੋਵੇ। ਇਹੀ ਦਫ਼ਤਰਾਂ 'ਚ ਕਰਦੇ ਆ, ਇਹੋ ਜਿਹੀ ਸ਼ਰਤ ਲਾ ਦਿੰਦੇ ਆ ਕਿ ਅਗਲੇ ਦੀ ਸ਼ਰਤ ਪੂਰੀ ਨਾ ਹੋਵੇ ਤੇ ਕੰਮ ਹੋਵੇ ਨਹੀਂ। ਸੈਂਟਰ ਵਾਲਿਆਂ ਨੇ ਇੱਕ ਇਹੋ ਜਿਹੀ ਸ਼ਰਤ ਲਾਤੀ ਕਿ ਨਾ ਇਹ ਚਾਲੀ ਪਰਸੈਂਟ ਸਟੇਟਾਂ ਤੋਂ ਪੂਰਾ ਹੋਵੇ ਤੇ ਨਾ ਮਨਰੇਗਾ ਦਾ ਕੰਮ ਹੋਵੇ, ਤੇ ਹਰੇਕ ਗਰੀਬ ਦੇ ਢਿੱਡ ਤੇ ਲੱਤ ਮਾਰਤੀ ਉਹਨਾਂ ਨੇ। ਇਸ ਵੇਲੇ ਜੇ ਫੰਡ ਵਿੱਚ ਸਭ ਤੋਂ ਜ਼ਿਆਦਾ ਜੇ ਪ੍ਰਫੁੱਲਤ ਆ ਉਹ ਸੈਂਟਰ ਸਰਕਾਰ, ਤੇ ਜੇ ਉਹ ਵੀ ਗਰੀਬਾਂ ਦੀ ਮਦਦ ਨਹੀਂ ਕਰ ਸਕਦੇ ਤਾਂ ਫਿਰ ਦੱਸੋ ਕਿਹਦੀ ਕਰ ਸਕਦੇ? ਇਸ ਵੇਲੇ ਮਹਿੰਗਾਈ ਇੰਨੀ ਹੈ ਕਿ ਦੁਕਾਨਦਾਰ ਚਾਹੇ ਛੋਟਾ ਦੁਕਾਨਦਾਰ ਲਾ ਲਓ, ਚਾਹੇ ਗਰੀਬ ਲਾ ਲਓ, ਚਾਹੇ ਜ਼ਿਮੀਂਦਾਰ ਲਾ ਲਓ, ਚਾਹੇ ਮੁਲਾਜ਼ਮ ਲਾ ਲਓ, ਹਰੇਕ ਇਨਸਾਨ ਮਹਿੰਗਾਈ ਤੋਂ ਤੰਗ ਹੈ। ਉੱਤੋਂ ਜਿਹੜਾ ਮਾੜਾ ਮੋਟਾ ਰੁਜ਼ਗਾਰ ਸੀ ਮਨਰੇਗਾ ਰਾਹੀਂ ਗਰੀਬਾਂ ਦਾ, ਉਹਦੇ ਵੀ ਢਿੱਡ ਤੇ ਲੱਤ ਮਾਰਦੀ। ਸਮਝ ਲਓ ਕਿ ਇਹ ਸ਼ਰਾਰਤ ਨਾਲ ਇਹ ਕਾਨੂੰਨ ਲਿਆਂਦਾ ਗਿਆ ਤਾਂ ਕਿ ਗਰੀਬਾਂ ਨੂੰ ਕੰਮ ਦਿੱਤਾ ਹੀ ਨਾ ਜਾਵੇ।
ਪਿਛਲੀ ਵਾਰੀ ਵੀ ਇਹਨਾਂ ਨੂੰ ਜਿਹੜਾ ਕੰਮ ਮਿਲਿਆ ਹੈ ਮਨਰੇਗਾ ਦੇ ਤਹਿਤ, ਉਹ ਤਰਤਾਲੀ ਤੋਂ ਪੰਜਾਹ ਪਰਸੈਂਟ ਹੀ ਮਿਲਿਆ।
ਪਹਿਲੇ ਸਵਾਲ ਦਾ ਵੀ ਜਵਾਬ ਪਹਿਲੇ ਸਵਾਲ ਦਾ ਵੀ ਜਵਾਬ ਦੇ ਦਿਓ।
ਮਤਲਬ ਪਿਛਲੇ ਦਸ ਸਾਲਾਂ ਤੋਂ ਚੱਲ ਰਿਹਾ, ਤਰਤਾਲੀ ਤੋਂ ਪੰਜਾਹ ਪਰਸੈਂਟ ਹੀ ਮਿਲਿਆ। ਹੁਣ ਇਹ ਕਹਿੰਦੇ ਇੱਕ ਸੌ ਪੱਚੀ ਦਿਨ, ਜੇ ਪਹਿਲਾਂ ਹੀ ਸੌ ਦਿਨ ਨਹੀਂ ਮਿਲਿਆ, ਇੱਕ ਸੌ ਪੱਚੀ ਦਿਨ ਦਾ ਕੀ ਹੋ ਸਕਦਾ?
ਇਹ ਤਾਂ ਬਹਾਨਾ ਹੈ ਜੀ। ਜਦੋਂ ਸ਼ਰਤ ਇਹੋ ਜਿਹੀ ਲਾਤੀ ਕਿ ਸੱਠ ਪਰਸੈਂਟ ਸਟੇਟਾਂ ਪਾਉਣ, ਨਾ ਸਟੇਟਾਂ ਤੋਂ ਹੋਵੇ ਨਾ ਕੰਮ ਹੋਵੇ, ਮਤਲਬ ਉਹ ਤਾਂ ਇੱਕ ਸੌ ਪੱਚੀ ਦਿਨ ਦਾ ਤਾਂ ਹੀ ਹੋਣਗੇ ਨੇ ਸਟੇਟਾਂ ਚਾਲੀ ਪਰਸੈਂਟ ਪਾਉਣਗੀਆਂ।
ਪਿਛਲੀ ਵਾਰੀ ਸੌ ਨਹੀਂ ਹੋਈ।
ਸੋ ਆਹ ਚਾਰ ਸਾਲ 'ਚ ਆਪ ਸਰਕਾਰ ਤੋਂ ਜਿੱਥੇ ਚਾਰਾਂ ਸਾਲਾਂ 'ਚ ਸੌ ਪਰਸੈਂਟ ਸੈਂਟਰ ਦਿੰਦੇ ਨੇ, ਆਪ ਸਾਲ ਤੋਂ ਚਾਲੀ ਪਰਸੈਂਟ ਕੰਮ ਹੋਇਆ। ਸੱਠ ਸੱਠ ਪਰਸੈਂਟ ਤਾਂ ਲੋਕਾਂ ਦਾ ਇਹਨਾਂ ਨੇ ਢਿੱਡ ਤੇ ਆਲਰੇਡੀ ਆਪ ਸਰਕਾਰ ਨੇ ਲੱਤ ਮਾਰਤੀ, ਇਹਨਾਂ ਦਾ ਕੰਮ ਹੀ ਨਹੀਂ ਹੋਏ। ਤੇ ਹੁਣ ਬੀਜੇਪੀ ਨੇ ਕਾਨੂੰਨ ਬਦਲ ਕੇ ਬਿਲਕੁਲ ਹੀ ਨੁਕਸਾਨ ਕਰਤਾ। ਸੋ ਮੈਂ ਸਮਝਦਾ ਇਹ ਗਰੀਬਾਂ ਦੇ ਹੱਕਾਂ ਤੇ, ਗਰੀਬਾਂ ਦੇ ਰੁਜ਼ਗਾਰ ਤੇ ਸਭ ਤੋਂ ਵੱਡਾ ਡਾਕਾ ਮਾਰਿਆ।
ਸਰ, ਪਹਿਲੇ ਸਵਾਲ ਦਾ ਵੀ ਛੋਟਾ ਜਵਾਬ ਦੇ ਦਿਓ ਜੀ।
ਪਹਿਲਾ ਪਹਿਲਾ ਸਵਾਲ ਕੀਤਾ ਸੀਗਾ ਜੀ।
ਕੀ
ਪਹਿਲਾ ਸਵਾਲ ਜਿਹੜਾ ਕੀਤਾ ਸੀਗਾ ਜੀ।
ਨਾਲ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਪਿੰਡ ਵੱਡੇ ਛੋਟੇ, ਤੁਸੀਂ ਜਿਹੜੀ ਵਿੱਚ ਕਿਹਾ ਸੀ ਸਾਡੀ ਕਮੀਆਂ ਇਹ ਚੀਜ਼ ਰਹੀ ਆ ਵੀ ਕਈ ਪਿੰਡ ਵੱਡੇ ਛੋਟੇ, ਉਹਨਾਂ ਨੇ ਇਹ ਚੀਜ਼ ਲੈ ਕੇ ਵੀ ਤੁਹਾਡੇ ਤੇ ਤੰਜ ਕੱਸਿਆ।
ਪਹਿਲੀ ਗੱਲ ਤਾਂ ਜਿਹੜਾ ਮੇਰਾ ਭਰਾ ਹੈ ਰੋਮਾਣਾ ਸਾਹਿਬ, ਉਹਨੂੰ ਜਾਗਦੇ ਨੂੰ ਵੀ ਮੈਂ ਦੇਖਦਾ ਤੇ ਉਹਨੂੰ ਸੁੱਤੇ ਪਏ ਨੂੰ ਵੀ ਮੈਂ ਦੇਖਦਾ। ਸੁਪਨੇ ਮੇਰੇ ਹੀ ਆਉਂਦੇ ਉਹਨਾਂ ਨੂੰ, ਉਹਨਾਂ ਨੂੰ ਵਿਚਾਰਿਆਂ ਨੂੰ ਹੋਰ ਕੋਈ ਨਹੀਂ ਦੇਖਦਾ। ਪਰ ਉਹਨਾਂ ਦੀ ਮਜਬੂਰੀ ਹੈ, ਕਿਉਂਕਿ ਹੁਣ ਤੱਕ ਜਿਹੜੀ ਉਹਨਾਂ ਦੀ ਸਿਆਸਤ ਹੈ, ਜਿੰਨਾ ਕੁ ਉਹ ਉਹਦੇ ਵਿੱਚ ਕਾਮਯਾਬ ਹੋਏ ਆ, ਉਹ ਮੇਰੇ ਵਿਰੋਧ 'ਚ ਹੀ ਹੋਏ, ਕਿਉਂਕਿ ਮੇਰੇ ਸਾਥ ਸੁਖਬੀਰ ਸਿੰਘ ਬਾਦਲ ਨਾਲ ਵਿਚਾਰਾਂ ਦਾ ਮਤਭੇਦ। ਮੈਂ ਗੱਲ ਦੁਹਰਾਉਣਾ ਚਾਹੁੰਦਾ, ਮੇਰਾ ਸਾਥ ਸੁਖਬੀਰ ਸਿੰਘ ਬਾਦਲ ਨਾਲ ਵਿਚਾਰਾਂ ਦਾ ਮਤਭੇਦ ਤੇ ਰੋਮਾਣਾ ਸਾਹਿਬ ਮੇਰੇ ਉਲਟ ਬੋਲ ਕੇ, ਮੈਨੂੰ ਮਾੜਾ ਚੰਗਾ ਕਹਿ ਕੇ, ਉਹ ਆਪਦੀ ਜਿਹੜੀ ਉਹਨਾਂ ਨੇ ਗੱਦੀ ਹਾਸਲ ਕੀਤੀ ਹੈ ਸੁਖਬੀਰ ਸਿੰਘ ਬਾਦਲ ਦੀ ਗੋਦੀ ਵਿੱਚ, ਉਹ ਇਸ ਗੱਲ 'ਚ ਕੀਤੀ ਹੈ ਉਹਨਾਂ ਨੇ। ਸੋ ਉਹਦੀ ਮਜਬੂਰੀ ਹੈ, ਉਹਦੀ ਸਿਆਸਤ ਇੱਥੋਂ ਚੱਲਦੀ ਹੈ। ਦੇਖੋ, ਜੇ ਉਹਨਾਂ ਨੂੰ ਸੁੱਤੇ ਪਿਆਂ ਨੂੰ ਮੈਂ ਨਜ਼ਰ ਆਉਣਾ ਤੇ ਮੈਨੂੰ ਨਹੀਂ ਉਹ ਨਜ਼ਰ ਆਉਂਦੇ, ਮੈਨੂੰ ਕੋਈ ਸੁਪਨਾ ਨਹੀਂ ਆਉਂਦਾ ਉਹਨਾਂ ਦਾ, ਤੇ ਨਾ ਮੈਨੂੰ ਜਾਗਦਿਆਂ ਨੂੰ ਨਜ਼ਰ ਆਉਂਦੇ ਆ। ਮੈਨੂੰ ਤਾਂ ਸਿਰਫ ਤੇ ਸਿਰਫ ਮੇਰੀ ਜਿਹੜੀ ਸਿਆਸਤ ਹੈ ਉਹ ਹੈਗੀ ਇਲਾਕੇ ਦਾ ਵਿਕਾਸ, ਮੇਰੇ ਹਲਕੇ ਦਾ ਵਿਕਾਸ, ਗਰੀਬ ਭਰਾਵਾਂ ਦੇ ਕੰਮ, ਜ਼ਿਮੀਂਦਾਰਾਂ ਦੇ ਮਸਲੇ ਹੱਲ ਕਰਨੇ ਆ ਤੇ ਸ਼ਹਿਰ ਦਾ ਵਿਕਾਸ ਕਰਨਾ। ਜਦੋਂ ਵੀ ਮੇਰੇ ਕੋਲ ਤਾਕਤ ਆਈ, ਹਮੇਸ਼ਾ ਚਾਹੇ ਕੱਸੀਆਂ ਕਢਾਈਆਂ, ਚਾਹੇ ਪਾਈਪਾਂ ਪਾਈਆਂ ਮੋਘਿਆਂ ਦੇ, ਚਾਹੇ ਦੱਬ ਕੇ ਮਨਰੇਗਾ ਦੇ ਕੰਮ ਕਰਾਏ, ਚਾਹੇ ਪਿੰਡਾਂ ਦੇ ਕੰਮ ਵਿਕਾਸ ਕੀਤਾ, ਚਾਹੇ ਸ਼ਹਿਰ 'ਚ ਸੀਵਰੇਜ ਪਾਇਆ। ਜਿੱਥੇ ਛੱਡ ਕੇ ਗਿਆ ਸੀ ਅੱਜ ਤੋਂ ਸਵਾ ਚਾਰ ਸਾਲ ਪਹਿਲਾਂ ਕੰਮ, ਉੱਥੇ ਦੇ ਉੱਥੇ ਸਾਰੇ ਕੰਮ ਖੜੇ ਆ। ਚਾਹੇ ਸ਼ਹਿਰ 'ਚ ਦੇਖ ਲਓ, ਤੇ ਚਾਹੇ ਪਿੰਡਾਂ 'ਚ ਦੇਖ ਲਓ। ਸੋ ਮੇਰੀ ਸੋਚ, ਮੇਰੀ ਸਿਆਸਤ ਹੈ ਇਲਾਕੇ ਦੇ ਕੰਮ ਕਰਨੇ। ਇਸ ਕਰਕੇ ਰੋਮਾਣਾ ਸਾਹਿਬ ਜੋ ਮਰਜ਼ੀ ਨੈਗੇਟਿਵ ਗੱਲਾਂ ਕਰੀ ਜਾਣ, ਮੈਂ ਉਹਨਾਂ ਨੂੰ ਜਵਾਬਦੇਹ ਨਹੀਂ, ਮੈਂ ਜਵਾਬਦੇਹ ਹਾਂ ਫਰੀਦਕੋਟ ਇਲਾਕੇ ਦੇ ਲੋਕਾਂ ਨੂੰ, ਮੇਰੇ ਬਜ਼ੁਰਗਾਂ ਨੂੰ, ਨੌਜਵਾਨ ਭਰਾਵਾਂ ਨੂੰ, ਮੇਰੀਆਂ ਮਾਵਾਂ ਭੈਣਾਂ ਨੂੰ। ਦੂਜੀ ਗੱਲ ਮੈਂ ਗੱਲ ਕਹਿਣਾ ਕਿ ਮੈਂ ਉਹਨਾਂ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਇੱਕ ਬੜੀ ਪੁਰਾਣੀ ਕਹਾਵਤ ਆ, ਭੁੱਖਾ ਜੱਟ ਕਟੋਰਾ ਲੱਭਿਆ ਪਾਣੀ ਪੀ ਪੀ ਆਫਰਿਆ। ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੀਆਂ ਕੁਝ ਸੀਟਾਂ ਆਈਆਂ ਉਹ ਚਾਰ ਪੰਜ ਜ਼ਿਲ੍ਹਿਆਂ 'ਚ ਆਈਆਂ, ਗਿਆਰਾਂ ਜ਼ਿਲ੍ਹੇ ਪੰਜਾਬ ਦੇ ਉਹਨਾਂ ਦਾ ਖਾਤਾ ਨਹੀਂ ਖੁੱਲਿਆ। ਇਹ ਮੈਂ ਔਨ ਰਿਕਾਰਡ ਗੱਲ ਕਹਿ ਰਿਹਾ, ਗਿਆਰਾਂ ਜ਼ਿਲ੍ਹਿਆਂ 'ਚ। ਇਹ ਸਰਕਾਰ ਬਣਾਉਣ ਦੀਆਂ ਗੱਲਾਂ ਕਰਦੇ ਆ ਤੇ ਗਿਆਰਾਂ ਜ਼ਿਲ੍ਹਿਆਂ 'ਚ ਖਾਤਾ ਨਹੀਂ ਖੁੱਲਿਆ ਪੰਜਾਬ ਵਿੱਚ। ਤੇ ਇੱਥੇ ਵੀ ਜਿਹੜੀਆਂ ਇਹਨਾਂ ਜ਼ਿਲ੍ਹਿਆਂ 'ਚ ਸੀਟਾਂ ਤਾਂ ਆਈਆਂ ਕਿਉਂਕਿ ਆਮ ਆਦਮੀ ਪਾਰਟੀ ਬਿਲਕੁਲ ਪਾਣੀ 'ਚ ਬਹਿ ਗਈ, ਬਿਲਕੁਲ ਹੀ ਪਾਣੀ 'ਚ ਬਹਿ ਗਈ। ਸਾਡੀ ਗਲਤੀ ਇੰਨੀ ਰਹਿ ਗਈ, ਮੈਂ ਅੱਜ ਫੇਰ ਕਹਿਣ ਲੱਗਿਆ ਕਿ ਅਸੀਂ, ਮੈਂ ਤੇ ਸਾਡੀ ਸਾਰੀ ਟੀਮ, ਅਸੀਂ ਸਹੀ ਅਨੁਮਾਨ ਨਹੀਂ ਲਾ ਸਕੇ ਕਿ ਸਰਕਾਰ ਇੰਨੀ ਪਾਣੀ 'ਚ ਬਹਿ ਜੂਗੀ। ਅਸੀਂ ਸੋਚਦੇ ਸੀ ਟ੍ਰਾਇੰਗੂਲਰ ਕੰਟੈਸਟ ਹੋਊਗਾ, ਅਸੀਂ ਚਾਲੀ ਪੰਤਾਲੀ ਪਰਸੈਂਟ ਨਾਲ ਸੇਲ ਥਰੂ ਕਰ ਜਾਂਗੇ। ਉਹ ਜਮਾਂ ਪਾਣੀ 'ਚ ਬਹਿਣ ਕਰਕੇ ਉਸ ਗੱਲ ਦਾ ਅਕਾਲੀ ਦਲ ਨੂੰ ਵੋਟ ਮੁੜੀ ਹੈ। ਕੁਛ ਕੁਛ ਜਿਹੜੀ VOTING percentage ਹੈ ਬਿਲਕੁਲ ਲੋ ਰਹਿ ਗਈ ਤੇ ਕਾਂਗਰਸ ਪਾਰਟੀ ਨੂੰ ਜਿਹੜੀ ਵੋਟ ਪੈਂਦੀ ਹੈ ਉਹ ਜ਼ਿਆਦਾ ਗਰੀਬ ਭਾਈਚਾਰੇ ਦੀ, ਬੀਸੀ ਭਾਈਚਾਰੇ ਦੀ ਪੈਂਦੀ। ਉਹ ਵੋਟ ਨਹੀਂ ਪਈ, ਨਹੀਂ ਭੁਗਤੀ, ਉਹਨਾਂ ਦਾ ਇੰਟਰਸਟ ਕੋਈ ਨਹੀਂ ਸੀ ਕਿਉਂਕਿ ਇਹਨਾਂ ਇਲੈਕਸ਼ਨਾਂ ਦਾ ਇੰਟਰਸਟ ਨਹੀਂ ਹੁੰਦਾ, ਉਹ ਵੀ ਕਾਂਗਰਸ ਪਾਰਟੀ ਦਾ ਡਾਇਰੈਕਟ ਨੁਕਸਾਨ ਹੁੰਦਾ। ਪਰ ਮੈਂ ਇਸ ਗੱਲ ਵਿੱਚ ਬੜਾ ਕਲੀਅਰ ਹੈ, ਮੈਂ ਇਹ ਨਹੀਂ ਕਹਿੰਦਾ ਕਿ ਉਹ ਕਿਉਂ ਜਿੱਤੇ, ਪਰ ਇਹ ਐਕਚੁਅਲ ਕਾਰਨ ਹੈ, ਫੈਕਟ ਦੇ ਕਾਰਨ ਹੈ। ਪਰ ਅਗਲੀ ਗੱਲ ਕਿ ਇਹ ਕਹਿਣਾ ਕਿ ਅਸੀਂ ਪੰਜਾਬ ਸਰਕਾਰ ਬਣਾਵਾਂਗੇ, ਅਸੀਂ ਇਹ ਆ ਗਏ, ਅੱਜ ਵੀ ਉਹ ਬਹੁਤ ਤੀਜੇ ਨੰਬਰ ਤੇ ਹੈ ਮਗਰਲੇ ਪਾਸੇ।
ਢਿੱਲੋਂ ਸਾਹਿਬ, ਉਹ ਤਾਂ ਇਹ ਕਹਿ ਰਹੇ ਨੇ ਕਿ ਡਾਇਨਾਸੌਰ ਤਾਂ ਆ ਗਈ ਨਾ, ਉਹ ਤਾਂ ਇਹੀ ਗੱਲ ਕਹਿ ਰਹੇ ਨੇ ਵੀ ਇਸ ਚੀਜ਼ ਨੂੰ, ਹਾਲਾਂਕਿ ਪੰਜਾਬ 'ਚ ਤੀਜੇ ਨੰਬਰ ਤੇ ਨੇ, ਪਰ ਜਿਵੇਂ ਉਹ ਤਾਂ ਤਾਂ ਦੱਸਿਆ ਗਿਆ ਕਿ ਡਾਇਨਾਸੌਰ ਆ ਸਕਦੇ ਨੇ, ਇਹ ਇਹ ਅਸੀਂ ਅਕਾਲੀ ਦਲ ਵੀ ਆ ਗਏ ਤੇ ਡਾਇਨਾਸੌਰ ਵੀ ਪੰਜਾਬ 'ਚ ਆ ਗਏ।
ਇੱਕ ਇੱਕ ਮਿੰਟ ਮੈਨੂੰ ਕੰਪਲੀਟ ਹਾਂ ਤੁਸੀਂ ਦੱਸੋ। ਜਗਤਾਰ ਜੀ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਜਿਹੜਾ ਪਹਿਲੀ ਗੱਲ ਤਾਂ ਮੈਂ ਸ਼੍ਰੋਮਣੀ ਅਕਾਲੀ ਦਲ 'ਚ ਰਿਹਾ, ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਸਤਿਕਾਰ ਭਰਿਆ ਤੇ ਮਾਣ ਭਰਿਆ ਇਤਿਹਾਸ। ਅਕਾਲੀ ਲਫ਼ਜ਼ ਬਹੁਤ ਹੀ ਇੱਕ ਪਵਿੱਤਰ ਲਫ਼ਜ਼ ਹੈ, ਅਕਾਲੀ ਐਵੇਂ ਨਹੀਂ ਕਿਹਾ ਜਾਂਦਾ ਸੀ। ਸੋ ਮੈਨੂੰ ਨਹੀਂ ਪਤਾ ਉਹ ਆਪਦੀ ਜਿਹੜੀ ਹੈ ਉਹ ਕਿਉਂ ਡਾਇਨਾਸੌਰ ਨਾਲ ਅਕਾਲੀ ਨੂੰ ਛੱਡ ਕੇ, ਜਿਹੜਾ ਅਕਾਲੀ ਲਫ਼ਜ਼ ਇੱਕ ਪਵਿੱਤਰ ਲਫ਼ਜ਼ ਹੈ ਉਹਨੂੰ ਛੱਡ ਕੇ ਆਪਦੇ ਆਪ ਨੂੰ ਡਾਇਨਾਸੌਰ ਕਿਉਂ ਦੱਸ ਰਹੇ ਆ? ਡਾਇਨਾਸੌਰ ਇੱਕ ਆਦਮ ਖਾਣ ਵਾਲਾ ਜਾਨਵਰ ਹੈ, ਜਿਹੜਾ ਮੂੰਹ ਚੋਂ ਅੱਗ ਕੱਢਦਾ। ਵਿਨਾਸ਼ ਦਾ ਪ੍ਰਤੀਕ ਹੈ ਡਾਇਨੋਸੌਰ। ਡਾਇਨੋਸੌਰ ਧੱਕੇ ਦਾ, ਵਿਨਾਸ਼ ਦਾ ਤੇ ਮਾੜੇ ਕੰਮਾਂ ਦਾ ਪ੍ਰਤੀਕ ਹੈ। ਡਾਇਨੋਸੌਰ ਦੇਖ ਲਓ, ਜਿੱਥੇ ਕਿਤੇ ਦੇਖਦਾ ਮੂੰਹ ਚੋਂ ਅੱਗ ਕੱਢਦਾ ਤੇ ਵਿਨਾਸ਼ ਕਰਦਾ। ਤੇ ਮੈਨੂੰ ਨਹੀਂ ਸਮਝਦਾ ਕਿ ਉਹ ਕਿਉਂ ਆਪਦੀ ਉਹਨਾਂ ਤੁਲਨਾ ਕਰ ਰਿਹਾ। ਤੇ ਮੇਰੀ ਇੱਕ ਉਹਨਾਂ ਨੂੰ ਬੇਨਤੀ ਹੈ ਕਿ ਪੰਜਾਬ ਨੂੰ ਡਾਇਨੋਸੌਰ ਨਹੀਂ ਚਾਹੀਦੇ, ਨਹੀਂ ਚਾਹੀਦੇ। ਪੰਜਾਬ ਦਾ ਅੱਗੇ ਬਹੁਤ ਵਿਨਾਸ਼ ਹੋ ਗਿਆ। ਇਹਨਾਂ ਦਾ ਰਾਜ ਰਿਹਾ ਦਸ ਸਾਲ, ਕੀ ਹੋਇਆ ਬਹਿਬਲ ਕਲਾਂ, ਕੀ ਹੋਇਆ ਕੋਟਕਪੂਰੇ, ਕੀ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦਾ, ਕੀ ਹੋਇਆ ਚਿੱਟੇ ਦਾ, ਨਸ਼ੇ ਦਾ। ਅੱਗੇ ਪੰਜਾਬ ਦਾ ਬਹੁਤ ਵੱਡਾ ਵਿਨਾਸ਼ ਹੋ ਗਿਆ। ਸੋ ਮੇਰੀ ਇੱਕ ਬੇਨਤੀ ਹੈ, ਪਤਾ ਨਹੀਂ ਉਹਨਾਂ ਨੇ ਸੋਚਿਆ ਨਹੀਂ, ਸਮਝਿਆ ਨਹੀਂ। ਜੇ ਕੋਈ ਮਜ਼ਾਕ 'ਚ ਕੋਈ ਮਖੌਲ ਕਰਦੇ ਤੇ ਉਸ ਗੱਲ ਨੂੰ ਜ਼ਿਆਦਾ ਉਹ ਸਮਝਦੇ ਨਹੀਂਗੇ ਕਿ ਡਾਇਨੋਸੌਰ ਕੀ ਚੀਜ਼ ਹੈ। ਪੰਜਾਬ ਨੂੰ ਡਾਇਨੋਸੌਰ ਦੀ ਲੋੜ ਨਹੀਂ, ਪੰਜਾਬ ਨੂੰ ਇੱਕ ਸੂਝਵਾਨ, ਵਧੀਆ, ਹਮਦਰਦ ਲੀਡਰ ਦੀ ਲੋੜ ਹੈ, ਜਿਹੜਾ ਪੰਜਾਬ ਦੇ ਮਸਲੇ ਹੱਲ ਕਰ ਸਕੇ, ਜਿਹੜਾ ਗਰੀਬਾਂ ਦੀ ਬਾਂਹ ਫੜ ਸਕੇ, ਜਿਹੜਾ ਜ਼ਿਮੀਂਦਾਰਾਂ ਦੇ ਮਸਲੇ ਹੱਲ ਕਰ ਸਕੇ, ਜਿਹੜਾ ਦੁਕਾਨਦਾਰਾਂ ਦੇ, ਮੁਲਾਜ਼ਮਾਂ ਦੇ ਮਸਲੇ ਹੱਲ ਕਰ। ਡਾਇਨਾਸੌਰ ਨੇ ਤਾਂ ਮਿੱਧ ਦੇਣਾ ਸਾਰਿਆਂ ਨੂੰ। ਜਿੱਥੋਂ ਦੀ ਡਾਇਨਾਸੌਰ ਜਾਊਗੀ ਉਹ ਅੱਗ ਭੜਾਉਂਦੀ ਜਾਊਗੀ ਤੇ ਮਿੱਧਦੀ ਜਾਊਗੀ। ਕੀ ਹੁਣ ਪੰਜਾਬ ਨੂੰ ਮਿੱਧਣਾ? ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ। ਸੋ ਮੇਰੇ ਭਰਾਵਾਂ ਨੂੰ ਮੇਰੀ ਬੇਨਤੀ ਹੈ, ਵੈਸੇ ਤਾਂ ਮੈਂ ਇੰਨੀ ਗੱਲ ਵੀ ਨਹੀਂ ਕਹਿਣੀ ਸੀ, ਪਰ ਤੁਸੀਂ ਸਵਾਲ ਕਰ ਲਿਆ। ਇੱਕੋ ਵਾਰੀ ਵਾਰੀ ਡਾਇਨੋਸੌਰ ਕਹਿੰਦੇ ਆ, ਪਤਾ ਨਹੀਂ ਉਹਨਾਂ ਨੂੰ ਕਿਹਨੇ ਸਮਝਾਇਆ। ਅਕਾਲੀ ਲਫ਼ਜ਼ ਇੱਕ ਮਾਨ ਵਾਲਾ ਲਫ਼ਜ਼ ਹੈ, ਸਤਿਕਾਰ ਵਾਲਾ ਲਫ਼ਜ਼ ਹੈ, ਅਕਾਲ ਪੁਰਖ ਦਾ ਦਿੱਤਾ ਹੋਇਆ ਲਫ਼ਜ਼ ਹੈ। ਅਕਾਲੀ ਮਤਲਬ ਅਕਾਲ ਦਾ ਬੰਦਾ, ਤੋਂ ਉਹਨੂੰ ਛੱਡ ਕੇ ਇੱਕ ਵਿਨਾਸ਼ ਜਿਹੜਾ ਜਾਨਵਰ ਕਰਦਾ ਉਹਦਾ ਨਾਂ ਲੈਣਾ ਮੈਨੂੰ ਤਾਂ ਸਮਝ ਨਹੀਂ ਆਉਂਦੀ।
ਢਿੱਲੋਂ ਸਾਹਿਬ, ਇੱਕ ਗੱਲ ਉਹਨਾਂ ਨੇ ਬਹੁਤ ਵੱਡੀ ਕਹੀ ਸੀ, ਭਾਵੇਂ ਤੰਜ਼ 'ਚ ਗੱਲ ਕਹੀ ਸੀ ਕਿ ਕਾਂਗਰਸ ਦੀ ਧੜੇਬਾਜ਼ੀ ਸਾਹਮਣੇ ਆਈ ਹੈ ਇਸ ਵੋਟਾਂ 'ਚ। ਬੱਬੂ ਬਰਾੜ ਕਿਉਂਕਿ ਪ੍ਰਧਾਨ ਚੁਣੇ ਗਏ, ਕਿੱਕੀ ਢਿੱਲੋਂ ਸਾਹਿਬ ਨਾਲ ਉਹਨਾਂ ਦੀ ਬਣਦੀ ਨਹੀਂ ਸੀ, ਇਸ ਕਰਕੇ ਵੋਟ ਨਹੀਂ ਕਰਨ ਗਏ, ਜਾਂ ਇਹ ਕਹਿ ਦੋ ਵੀ ਭੋਲੂ ਵਾਲਾ ਦੀ ਮਦਦ ਨਹੀਂ ਕੀਤੀ। ਪਰ ਕਿਤੇ ਨਾ ਕਿਤੇ ਇਸ ਵਿੱਚ ਨਾ ਗੰਭੀਰ ਇੱਕ ਗੱਲ ਹੈ ਕਿ ਧੜੇਬੰਦੀ ਕਿਵੇਂ ਖਤਮ ਹੋਊਗੀ, ਕਿਉਂਕਿ ਦੋ ਹਜ਼ਾਰ ਸਤਾਈ ਹੁਣ ਨੇੜੇ ਆ ਗਈ।
ਸੇਠੀ ਸਾਹਿਬ, ਮੇਰੀ ਇੱਕ ਬੇਨਤੀ ਹੈ ਕਿ ਕਾਂਗਰਸ ਪਾਰਟੀ ਵਿੱਚ ਬਹੁਤ ਸੰਗਤ ਹੈ, ਇਹ ਨੈਸ਼ਨਲ ਪਾਰਟੀ। ਅਕਾਲੀ ਦਲ ਸਿਸਟਮ ਇਹ ਆ, ਉਹ ਇੱਕ ਪਰਿਵਾਰ ਦੀ ਪਾਰਟੀ ਹੈ ਇਸ ਵੇਲੇ। ਉਹ ਹੁਣ ਸ਼੍ਰੋਮਣੀ ਅਕਾਲੀ ਦਲ ਨਹੀਂ ਰਹਿ ਗਿਆ, ਉਹ ਪਰਿਵਾਰ ਦੀ ਪਾਰਟੀ ਰਹਿ ਗਈ। ਜਿਹੜੇ ਜਿਹੜੇ ਉਹਨਾਂ ਦੇ ਵਿਚਾਰਾਂ ਨਾਲ ਨਹੀਂ ਸਾਂਝੇ ਹੁੰਦੇ, ਉਹਨਾਂ ਨੂੰ ਕੱਢ ਦਿੱਤਾ ਜਾਂਦਾ ਜਾਂ ਉਹ ਛੱਡ ਦਿੰਦੇ, ਜਿਵੇਂ ਤੁਸੀਂ ਦੇਖਿਆ ਦੋ ਤਿੰਨ ਅਕਾਲੀ ਦਲ ਬਣੇ ਵੇ। ਸੋ ਇਸੇ ਕਰਕੇ ਉਹ ਸਾਨੂੰ ਕਹਿ ਰਿਹਾ ਕਿ ਧੜੇਬੰਦੀ ਹੈ। ਉਹ ਭਾਈ, ਅਸੀਂ ਤਾਂ ਫਿਰ ਸਾਰੇ ਇੱਕ ਪਾਰਟੀ 'ਚ, ਇੱਕ ਡੈਮੋਕ੍ਰੈਟਿਕ ਸਿਸਟਮ ਸੀ, ਪਾਰਟੀ ਨੇ ਲਿਆ, ਉਹਦੇ 'ਚ ਹਰੇਕ ਨੇ ਆਪਦਾ ਹੱਕ ਰੱਖਿਆ, ਪਾਰਟੀ ਨੇ ਜੋ ਫੈਸਲਾ ਕੀਤਾ ਸਾਰਿਆਂ ਨੇ ਸਿਰ ਮੱਥੇ ਲਾਇਆ, ਡਿਸਪਲਿਨਡ ਪਾਰਟੀ ਹੈ। ਪਰ ਮੈਨੂੰ ਇੱਕ ਗੱਲ ਦੱਸੋ, ਅਸਲ ਧੜੇਬੰਦੀ ਦਾ ਅਕਾਲੀ ਦਲ 'ਚ ਜਿੱਥੇ ਚਾਰ ਬਣੇ ਬੈਠੇ ਆ, ਕਾਂਗਰਸ ਦਾ ਕੀ ਹੈ ਨਾ ਇਸ ਵੇਲੇ ਪੰਜਾਬ 'ਚ, ਤੇ ਅਕਾਲੀ ਦਲ ਚਾਰ ਹੈ, ਤੇ ਧੜੇਬੰਦੀ ਜ਼ਿਆਦਾ ਅਕਾਲੀ ਦਲ 'ਚ ਹੈ ਕਿ ਕਾਂਗਰਸ 'ਚ? ਦੂਜੀ ਬੇਨਤੀ, ਬਿਲਕੁਲ ਕਾਂਗਰਸ ਵਿੱਚ ਸਫਰੀ ਸਾਹਿਬ ਆਏ, ਠੀਕ ਹੈ, ਚੰਨੀਆ ਸਾਹਿਬ ਪਹਿਲਾਂ ਬਲਾਕ ਸੰਮਤੀ ਦੇ ਚੇਅਰਮੈਨ ਰਹੇ ਹੈ ਅਕਾਲੀ ਦਲ ਵਿੱਚ। ਅਕਾਲੀ ਦਲ ਵਿੱਚ ਹਰ ਕਿਸੇ ਨੂੰ ਵਧਣ ਦੀ ਕੋਈ ਛੁੱਟੀ ਨਹੀਂ ਗੀ, ਠੀਕ ਹੈ, ਪਰ ਕਾਂਗਰਸ ਵਿੱਚ ਹਰੇਕ ਬੰਦਾ ਜਿਹੜਾ ਮਿਹਨਤ ਕਰਦਾ, ਜਿਹੜਾ ਲੋਕਾਂ ਨੂੰ ਵਿਚਰਦਾ, ਉਹ ਜਿੰਨਾ ਮਰਜ਼ੀ ਅੱਗੇ ਆਪ ਆਪਦੇ ਆਪ ਨੂੰ ਵਧਾ ਸਕਦਾ, ਤਰੱਕੀ ਕਰ ਸਕਦਾ, ਸੁਪਨਾ ਲੈ ਸਕਦਾ। ਕਦੀ ਸੋਚਦੇ ਸੀ ਕਿ ਗਰੀਬ ਘਰ 'ਚ ਜੰਮਿਆ ਚਰਨਜੀਤ ਸਿੰਘ ਚੰਨੀ ਵੀ ਮੁੱਖ ਮੰਤਰੀ ਬਣ ਸਕਦਾ? ਲੈ ਕਹੋ, ਉਹ ਮਨਪ੍ਰੀਤ ਸਿੰਘ ਇਆਲੀ ਨੇ ਇੱਕ ਹੀ ਗੱਲ ਕਹੀ, ਉਹਨੇ ਸਵੀਪ ਕੀਤਾ ਮਨਪ੍ਰੀਤ ਸਿੰਘ ਇਆਲੀ ਨੇ ਆਪਦਾ ਹਲਕਾ। ਉਹਨੇ ਇੱਕ ਗੱਲ ਕਹੀ ਹੈ ਕਿ ਬਈ ਹਉਮੈ ਛੱਡਣ, ਆਕੜ ਛੱਡਣ, ਪੰਥ ਵਾਸਤੇ ਤਿਆਰ ਹੈ ਪਰ ਕੁਰਸੀ ਦਾ ਤਿਆਗ ਕਰਨ। ਲਿਹਾਜ਼ਾ ਸੁਖਬੀਰ ਸਿੰਘ ਬਾਦਲ ਨੂੰ ਪੁੱਛੋ, ਸਿੱਖ ਕੌਮ ਵਾਸਤੇ, ਪੰਥ ਵਾਸਤੇ ਕੀ ਉਹ ਆਪਦੀ ਕੁਰਸੀ ਦਾ ਤਿਆਗ ਕਰਨ ਨੂੰ ਤਿਆਰ, ਹਉਮੈ ਛੱਡਣ ਨੂੰ ਤਿਆਰ? ਨਹੀਂ। ਪਰ ਕਾਂਗਰਸ ਪਾਰਟੀ ਟਾਈਮ ਟਾਈਮ ਤੇ ਪ੍ਰਧਾਨ ਚੇਂਜ ਹੁੰਦੇ ਰਹਿੰਦੇ ਆ, ਟਾਈਮ ਟਾਈਮ ਤੇ ਜ਼ਿਲ੍ਹਾ ਪ੍ਰਧਾਨ ਚੇਂਜ ਹੁੰਦੇ ਰਹਿੰਦੇ ਆ, ਟਾਈਮ ਟਾਈਮ ਤੇ ਮੁੱਖ ਮੰਤਰੀ ਚੇਂਜ ਹੁੰਦੇ ਰਹਿੰਦੇ ਆ। ਇਹ ਇੱਕ ਡੈਮੋਕ੍ਰੈਟਿਕ ਪਾਰਟੀ ਹੈ, ਹਰੇਕ ਤੇ ਵੱਧ ਸਕਦਾ, ਸਾਡੀ ਨਹੀਂ ਉਹ ਰੀਸ ਕਰ ਸਕਦੇ। ਤੇ ਇਸੇ ਕਰਕੇ ਤਾਂ ਯਾਰ ਅਸੀਂ ਸਾਰੇ ਟੋਭੇ ਚੋਂ ਨਿਕਲ ਕੇ ਤਾਂ ਸਮੁੰਦਰ 'ਚ ਆਏ ਹਾਂ ਕਿ ਉੱਥੇ ਤਾਂ ਇਹ ਸੀ ਜੇ ਸੁਖਬੀਰ ਸਿੰਘ ਬਾਦਲ ਨੂੰ ਕਿਸੇ ਦੀ ਜੈਕਟ ਨਹੀਂ ਪਸੰਦ ਤੇ ਉਹ ਫਿਰ ਉਹਦਾ ਕੰਮ ਤਾਂ ਖਤਮ ਹੋ ਗਿਆ, ਠੀਕ ਹੈ। ਜਿਹੜਾ ਵੱਧ ਚੁਗਲੀਆਂ ਕਰਦਾ ਉਹ ਜ਼ਿਆਦਾ ਅੱਗੇ ਹੈ। ਇੱਥੇ ਤਾਂ ਤੁਸੀਂ ਆਪਦੀ ਮਿਹਨਤ ਨਾਲ, ਆਪਦੀ ਹਿੰਮਤ ਨਾਲ ਜਿੰਨਾ ਮਰਜ਼ੀ ਵਧੋ, ਗਰੀਬਾਂ ਦੇ ਕੰਮ ਕਰੋ।
ਢਿੱਲੋਂ ਸਾਹਿਬ, ਲੋਕਾਂ ਦੇ ਵਿਚਾਰ ਸਾਡੇ ਕੋਲੇ ਆਉਂਦੇ ਆ, ਇਕੱਲੇ ਕਾਂਗਰਸ ਪਾਰਟੀ ਦੇ ਨਹੀਂ, ਜਿਹੜੇ ਵਿਰੋਧੀ ਪਾਰਟੀ ਉਹਨਾਂ ਦੇ ਲੋਕਾਂ ਦੇ ਵੀ। ਉਹ ਕਹਿੰਦੇ ਆ ਵੀ ਜੇ ਕਾਂਗਰਸ ਪਾਰਟੀ ਚਰਨਜੀਤ ਸਿੰਘ ਚੰਨੀ ਦਾ ਨਾਮ ਅੱਗੇ ਲੈ ਕੇ ਆਊਗੀ, ਇਹਨਾਂ ਨੂੰ ਵੋਟ ਨਹੀਂ ਮਿਲਣੀ, ਵੋਟ ਨਹੀਂ ਪਾਉਣੀ। ਇਸ ਮੁੱਦੇ ਨੂੰ ਲੈ ਕੇ ਤੁਸੀਂ ਹਾਈ ਕਮਾਂਡ ਤੱਕ ਕੋਈ ਵਿਚਾਰ ਚਰਚਾ ਕਰੋਗੇ, ਪਹੁੰਚ ਕਰੋਗੇ?
ਰੋਮਾਣਾ ਸਾਹਿਬ, ਪਹਿਲੀ ਗੱਲ ਤਾਂ ਮੇਰੀ ਇੱਕ ਬੇਨਤੀ ਹੈ ਕਿ ਯਾਰ ਜੋ ਸਵੇਰੇ ਖਾਣਾ ਪੀਣਾ ਦੂਜੇ ਆਪਦੇ ਭਾਈਚਾਰੇ ਨੂੰ ਦੇ ਕੇ ਆਇਆ ਕਰ, ਹੈਂ, ਮਾੜੀ ਮੋਟੀ ਹੈਂ, ਤੇ ਜੇ ਤੂੰ ਨਹੀਂ ਦੇ ਕੇ ਆਉਂਦਾ ਜਗਤਾਰ ਰੱਥ ਭੇਜ ਦਿਆ ਕਰ ਕੋਈ ਨਾ ਕੁਛ, ਠੀਕ ਆ। ਮੇਰੀ ਇੱਕ ਬੇਨਤੀ ਹੈ ਕਿ ਜੋ ਤੁਸੀਂ ਕਹਿ ਰਹੇ ਹੋ, ਸਾਰੇ ਪਾਰਟੀ ਦੇ ਵਰਕ ਸਾਰੇ ਹਾਂ ਸਾਰੇ ਪਾਰਟੀ ਦੇ ਵਰਕਰ, ਸਾਰੇ ਪਾਰਟੀ ਦੇ ਲੀਡਰ, ਸਾਰੀ ਪੰਜਾਬ ਦੀ ਜਨਤਾ, ਜੋ ਉਹਦੀ ਆਵਾਜ਼ ਹੈ, ਜੋ ਵੀ ਆਵਾਜ਼ ਹੈ, ਮੈਂ ਇਸ ਗੱਲ ਜੋ ਵੀ ਆਵਾਜ਼ ਹੈ, ਅਲਟੀਮੇਟਲੀ ਉਹ ਹਾਈ ਕਮਾਂਡ ਤੇ ਹੀ ਪਹੁੰਚਣੀ ਪਹੁੰਚਣੀ।
ਸਰ, ਇਹ ਔਨ ਰਿਕਾਰਡ ਹੋ ਗਿਆ ਜੀ ਕੰਮ ਹੁਣ।
ਮੈਂ ਫੇਰ ਕਹਿ ਰਿਹਾ, ਇਹ ਡਿਸਪਲਿਨਡ ਪਾਰਟੀ, ਇਹਦੇ ਵਿੱਚ ਹਰੇਕ ਨੂੰ ਆਪਦਾ ਪੱਖ ਰੱਖਣ ਦਾ ਹੱਕ ਹੈ, ਪਰ ਫੈਸਲਾ ਹੋਣਾ ਲੋਕਾਂ ਦੀ ਸੋਚ ਦੇ ਮੁਤਾਬਕ। ਜੋ ਲੋਕਾਂ ਦੀ ਸੋਚ ਹੈ, ਜੋ ਪਾਰਟੀ ਵਰਕਰਾਂ ਦੀ ਸੋਚ ਹੈ, ਜੋ ਇਸ ਵੇਲੇ ਹਵਾ ਦੀ ਸੋਚ ਹੈ, ਉਹ ਸਭ ਹਾਈ ਕਮਾਂਡ ਵੇਲੇ ਵੇਲੇ ਤੇ ਆਪਦੇ ਸਰਵੇ ਕਰਾਉਂਦੀ ਹੈ, ਆਪਦੀ ਇਨਪੁਟ ਲੈਂਦੀ ਹੈ। ਸੋ ਮੈਂ ਸਮਝਦਾ ਲੋਕ ਵੀ ਚਾਹੁੰਦੇ ਆ, ਪਾਰਟੀ ਵਰਕਰ ਵੀ ਚਾਹੁੰਦੇ ਆ, ਲੀਡਰ ਵੀ ਚਾਹੁੰਦੇ ਆ, ਸਾਰੇ ਹਾਈ ਕਮਾਂਡ ਵੀ ਚਾਹੁੰਦੀ ਹੈ ਕਿ ਅਸੀਂ ਸਹੀ ਫੈਸਲੇ ਲਈਏ ਤਾਂ ਕਿ ਪੰਜਾਬ ਦੇ ਲੋਕ ਖੁਸ਼ ਹੋਣ ਤੇ ਆਉਣ ਵਾਲੇ ਸਮੇਂ 'ਚ ਪਾਰਟੀ ਨੂੰ ਮੌਕਾ ਮਿਲੇ ਤੇ ਪਾਰਟੀ ਲੋਕਾਂ ਦੀ ਸੇਵਾ ਕਰ ਸਕੇ। ਜਿਵੇਂ ਅੱਗੇ ਵਿਕਾਸ ਕਰਕੇ ਦਿਖਾਇਆ, ਹਰੇਕ ਭਾਈਚਾਰੇ ਦਾ ਧਿਆਨ ਰੱਖਿਆ ਹੋਵੇ, ਫਿਰ ਤੋਂ ਵਿਕਾਸ ਕਰ ਸਕੇ।
ਇੱਕ ਸਾਲ ਦਾ ਸਮਾਂ ਰਹਿ ਗਿਆ, ਤੁਹਾਡੀਆਂ ਤਿਆਰੀਆਂ, ਵਿਜ਼ਨ, ਸੋਚ?
ਸਭ ਤੋਂ ਵੱਡੀ ਸਾਡਾ ਇਹ ਵਿਜ਼ਨ ਹੈ ਕਿ ਪੰਜਾਬ ਹਰੇਕ ਪੱਖ ਤੋਂ ਵਿਛੜ ਪਿਛੜ ਗਿਆ, ਵਿਛੜ ਵੀ ਗਿਆ, ਪਿਛੜ ਵੀ ਗਿਆ। ਆ ਹੁਣ ਮਨਰੇਗਾ ਦਾ ਨਵਾਂ ਡਾਕਾ ਪੈ ਗਿਆ। ਇਸ ਚਾਹੇ ਤੁਸੀਂ ਲੈ ਲਓ ਕਰਜ਼ਾ, ਅੱਜ ਕੀ ਹਾਲਾਤ ਆ ਪੰਜਾਬ ਦੇ, ਚਾਹੇ ਤੁਸੀਂ ਲੈ ਲਓ ਡਿਵੈਲਪਮੈਂਟ, ਚਾਹੇ ਮੁਲਾਜ਼ਮਾਂ ਦੀਆਂ ਮੰਗਾਂ ਲੈ ਲਓ, ਚਾਹੇ ਸਭ ਤੋਂ ਜ਼ਰੂਰੀ ਹੈ ਲਾਅ ਐਂਡ ਆਰਡਰ। ਇਸ ਵੇਲੇ ਲਾਅ ਐਂਡ ਆਰਡਰ ਦਾ ਜੋ ਹਾਲ ਹੈ, ਤੁਹਾਡੇ ਚੋਂ ਅੱਧੇ ਸੱਜਣ ਦੁਕਾਨਦਾਰ ਹੈ, ਅੱਧੇ ਸੱਜਣ ਪਿੰਡਾਂ 'ਚ ਰਹਿਣ ਵਾਲੇ ਹੈ। ਜਦੋਂ ਆਪਾਂ ਸ਼ਾਮ ਨੂੰ ਜਾਂਦੇ ਆ ਨਾ, ਉਦੋਂ ਪਤਾ ਲੱਗਦਾ ਬੱਚ ਘਰੇ ਆਪਣੇ ਮਾਂ ਪਿਓ ਆਪਣੇ ਬੱਚੇ ਤਰ੍ਹਾਂ ਤਰ੍ਹਾਂ ਕਰਦੇ ਹੁੰਦੇ ਆ ਕਿ ਘਰੇ ਆ ਜਾਣ ਟਾਈਮ ਸਿਰ। ਸੋ ਇਸ ਕਰਕੇ ਪੰਜਾਬ ਹਰੇਕ ਪੱਖੋਂ ਵਿਛੜ ਗਿਆ, ਪਿਛੜ ਗਿਆ ਤੇ ਕਾਂਗਰਸ ਪਾਰਟੀ ਦੀ ਸਭ ਤੋਂ ਪਹਿਲਾਂ ਇਹ ਸੋਚ ਹੋਊਗੀ, ਸਾਡਾ ਵਿਜ਼ਨ ਹੋਊਗਾ ਕਿ ਪੰਜਾਬੀਆਂ ਨੂੰ ਦੁਬਾਰਾ ਖੜਾ ਕੀਤਾ ਜਾਵੇ, ਮਾਹੌਲ ਠੀਕ ਬਣਾਇਆ ਜਾਵੇ ਤਾਂ ਕਿ ਹਰੇਕ ਕਾਰੋਬਾਰ ਹਰੇਕ ਵਰਗ 'ਚ ਪ੍ਰਫੁੱਲਤ ਹੋ ਸਕੇ।
ਢਿੱਲੋਂ ਸਾਹਿਬ, ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਹਾਈ ਕੋਰਟ ਨੂੰ ਆਦੇਸ਼ ਕਰਨਾ ਪਿਆ, ਉਸ ਤੋਂ ਬਾਅਦ ਚੋਣਾਂ ਹੋਈਆਂ ਤੇ ਅੱਗੇ ਨਗਰ ਨਿਗਮ, ਨਗਰ ਪਾਲਿਕਾ ਦੀਆਂ ਚੋਣਾਂ ਆ ਰਹੀਆਂ, ਤੁਹਾਨੂੰ ਲੱਗਦਾ ਕਿ ਇਹ ਸਰਕਾਰ ਕਰਾਵੇ?
ਮੈਨੂੰ ਤਾਂ ਨਹੀਂ ਲੱਗਦਾ, ਜੋ ਉਹਨਾਂ ਦੇ ਹਾਲਾਤ ਹੋਈ ਜਾਂਦੇ ਦਿਨੋਂ ਦਿਨ, ਮੈਨੂੰ ਲੱਗਦਾ ਇਹ ਤਾਂ ਭੱਜਣਗੇ। ਹਾਈ ਕੋਰਟ ਫੇਰ ਤੋਂ ਕਹਿ ਦੇ ਤਾਂ ਭਾਵੇਂ ਕਰਾ ਦੇ।